ਲਓ ਜੀ, ਪਚਵੰਜਾ ਹਜ਼ਾਰ ਵਾਲੇ ਕਮਰੇ ਦੀ ਲਾਈ ਆ ਰਜਾਈ ਤੇ ਰਜਾਈ ਉਤਾਰਦੇ ਫਿਕਰ ਪੈ ਗਿਆ ਵੀ ਸਵੇਰ ਹੋ ਗਈ ਆ, ਗਿਆਰਾਂ ਵਜੇ ਤੋਂ ਬਾਅਦ ਕਿਤੇ ਹੋਰ ਨਾ ਪੈਸੇ ਪੈਣਾ। ਸਵੇਰੇ ਉੱਠਣ ਚਾਰ ਸਾਰ ਜਿਹੜਾ ਚੱਕਿਆ ਬਰਸ਼ਾ ਤੇ ਆਪਾਂ ਪਹੁੰਚ ਗਏ ਆ ਬਾਥਰੂਮ ਵਾਲੀ ਸਾਈਡ ਤੇ। ਹੁਣ ਜਿਹੜਾ ਹੈਗਾ ਦੰਦਾਂ 'ਚ ਕਰਕੇ ਬ੍ਰਸ਼ ਤੇ ਆਉਣ ਸਾਰ ਮੈਂ ਆਖਿਆ ਵੀ ਹੁਣ ਹਜੇ ਇਹਨਾਂ ਦਾ ਚਾਹ ਵਾਲਾ ਉੱਠਣ ਤੇ ਚਾਹ ਆਪਾਂ ਆਪ ਖੁਦ ਬਣਾ ਲਈ ਹੈ। ਪਰ ਚਾਹ ਤਾਂ ਜਿਹੜੀ ਹੈਗੀ ਆ ਬਣਨੀ ਸੀ ਬਣ ਲਈ, ਪਰ ਹੁਣ ਆਪਾਂ ਜਿਹੜਾ ਪੰਜਾਹ ਹਜ਼ਾਰ ਦਾ ਸਵਾਦ ਤਾਂ ਲੈ ਲਈਏ ਹਨਾ। ਸੋ ਕਿਉਂ ਨਾ ਆਪਾਂ ਬਾਹਰ ਨੂੰ ਜਿਹੜਾ ਡਾਊਨ ਟਾਊਨ ਦੇਖਿਆ ਜਾਵੇ। ਤਾਂ ਮੈਂ ਹਟਾਇਆ ਪਰਦਾ ਤੇ ਪਰਦੇ ਤੋਂ ਬਾਅਦ ਬਾਲਕੋਨੀ ਦੇ ਵਿੱਚ ਨੂੰ ਜਿਹੜਾ ਹੈਗਾ ਖੜੇ ਹੋ ਗਿਆ। ਮਾਲਕੋ, ਬੜੇ ਹੌਲੀ ਚੱਲਦੇ, ਥੋੜਾ ਤੇਜ਼ ਚੱਲੋ ਕਿਉਂਕਿ ਆਪਾਂ ਕਮੈਂਟਰੀ ਤੇਜ਼ ਕਰ ਰਹੇ ਹਾਂ ਬਾਬਿਓ। ਸੋ ਇੱਥੇ ਘੈਂਟ ਲੱਗਦਾ Gurpreet kotli ਵਾਲਾ ਤੇ ਆਸੇ ਪਾਸੇ ਦੇਖੋ ਕਿੰਨੀਆਂ ਉੱਚੀਆਂ ਬਿਲਡਿੰਗਾਂ ਤੇ ਜੇ ਡਬਲਯੂ ਮੈਰਿਟ ਦੀ ਹੋਟਲ ਦੀ ਜਿਹੜੀ ਆਪਾਂ ਕਹੀਏ ਕੰਧ ਹੈ, ਇਹ ਬਿਲਕੁਲ ਪਾਰਲੀਮੈਂਟ ਨਾਲ ਲੱਗਦੀ ਹੈ, ਤਾਂ ਕਰਕੇ ਇਹ ਸਭ ਤੋਂ ਮਹਿੰਗੇ ਹੋਟਲਾਂ 'ਚ ਫੋਰ ਸਟਾਰ ਹੋਟਲ ਆਉਂਦਾ। ਚਲੋ ਫਿਰ ਆਪਾਂ ਹੁਣ ਅੱਗੇ ਚੱਲਦੇ ਹਾਂ। ਮੈਂ ਕਿਹਾ ਵੀ ਹੁਣ ਵੀਰੇ ਮੇਰੇ ਪੈਕਿੰਗ ਕਰ ਲਾ ਕਿਉਂਕਿ ਕੈਨੇਡਾ ਦਾ ਝੰਡਾ ਵੀ ਦਿਸਣੋਂ ਹਟ ਗਿਆ। ਸੋ ਆਪਾਂ ਸਾਰਾ ਕੁਝ ਕਰਕੇ ਪੈਕ ਤੇ ਪੈ ਗਿਆ ਹੁਣ ਰਾਹ ਤੇ ਰਾਹ ਤੋਂ ਮੈਂ ਆਖਿਆ ਵੀ ਚੱਲ ਚੱਲ ਗਏ ਤੇ ਜਦੋਂ ਬਾਹਰ ਨਿਕਲਿਆ, ਬਾਹਰ ਨਿਕਲਦਾ ਗੋਰੇ ਗੋਰੀਆਂ ਨਜ਼ਰ ਆ ਰਿਹਾ ਤੇ ਇਸ ਵਿੱਚ ਵਿੱਚ ਪੰਜਾਬੀ ਵੀ ਇੱਕਾ ਦੁੱਕਾ ਹੈਗੇ ਆ। ਸੋ ਆਪਾਂ ਇਸ ਵਕਤ ਵੇਟ ਕਰ ਰਹੇ ਹਾਂ ਕਿ ਜਿਹੜੀ ਗ੍ਰੀਨ ਬੱਤੀ ਹੋਵੇ ਤੇ ਆਪਾਂ ਜਿਹੜਾ ਹੈਗਾ ਪਹੁੰਚ ਗਏ ਅੱਜ ਟਰੂਡੋ ਸਾਹਿਬ ਨੂੰ ਮਿਲਣਾ ਹੈ ਨਾ। ਸੋ ਪਹੁੰਚ ਗਏ ਆ। ਲਓ ਵੀ ਗੱਡੀ ਦੇ ਵਿੱਚ ਮੁੰਡਿਆਂ ਨੇ ਸਮਾਨ ਰੱਖ ਲਿਆ, ਡਿੱਗੀ ਦੀ ਖੱਡੀ ਜਿਹੜਾ ਹੈਗਾ ਖੋਲ ਲਈ ਤੇ ਇਧਰਲੇ ਪਾਸੇ ਬਾਈ ਕੇਣ ਗਿੱਲ ਵੀ ਜਿਹੜੇ ਹੈਗੇ ਆ ਪੂਰੀ ਤਰ੍ਹਾਂ ਦੋ ਬੋਤਲਾਂ ਲੈ ਕੇ ਤਿਆਰ ਆ, ਕਹਿੰਦੇ ਬਾਕੀ ਦਾ ਸਮਾਨ ਆਪਾਂ ਰਾਹ 'ਚੋਂ ਫੜ ਲਾਂਗੇ ਕੋਲ ਲੈ ਲਿਆ। ਤੇ ਪਰ ਹੁਣ ਆਪਾਂ ਤੂੰ ਗੱਡੀ ਦੇ ਵਿੱਚ ਬਹਿਣ ਦੀ ਖੇਚਲ ਕਰ। ਮੈਂ ਤਾਂ ਬਹਿ ਗਿਆ ਪਰ ਸਾਡਾ ਕੈਮਰਾਮੈਨ ਹਜੇ ਤੱਕ ਨਹੀਂ ਬੈਠਾ। ਦੇਖੋ ਮੁੰਡੇ ਦੇ ਜਿਹੜਾ ਹੈਗਾ ਚਿਹਰਾ ਤਾਂ ਤੁਹਾਨੂੰ ਦਿਸਿਆ ਹੀ ਆ। ਸੋ ਹੁਣ ਜਿਹੜਾ ਹੈਗਾ ਅਸੀਂ ਇਸ ਵਕਤ ਜਿਹੜਾ ਹੈਗਾ ਬਿਲਕੁਲ ਆਫ ਰਾਈਡ ਕਰਨ ਵਾਸਤੇ ਤਿਆਰ ਆ ਤੇ ਸਾਡੇ ਦੋ ਬੰਦੇ ਜਿਹੜੇ ਹੈਗਾ ਥੋੜੇ ਜਿਹੇ ਸ਼ਾਂਤੀ ਦੇ ਰੂਪ ਵਿੱਚ ਦਿਖਾਈ ਦੇ ਰਹੇ ਆ। ਲੈ ਬਰਾੜਾ ਬਹਿ ਜਾ ਫਿਰ ਹੁਣ ਕਰਾਂ। ਤੋ ਲਓ ਜੀ, ਸਾਰੇ ਪੰਜ ਜਣੇ ਹੋ ਗਏ, ਪੰਜ ਪਿਆਰੇ ਤੇ ਪੰਜ ਪਰਮੇਸ਼ਰ, ਪੰਜਾਂ ਦੀ ਪੰਚਾਇਤ ਹੁੰਦੀ ਹੈ ਤੇ ਪੰਜ ਹੀ ਪੀਰ ਹੋਇਆ। ਤੇ ਲਓ ਜੀ, ਪੰਜੇ ਜਣਿਆਂ ਨੇ ਹੁਣ ਇਸ ਵਕਤ ਰਾਹ ਗਾਹ ਪਾ ਚੁੱਕਿਆ ਪੂਰੇ ਦੇ ਪੂਰੇ ਆਪਾਂ ਅੱਗੇ ਆਟਵਾ ਦਾ ਸ਼ਹਿਰ ਦਾ। ਤੇ ਇਹ ਸਾਰੇ ਤੋਂ ਮਹਿੰਗਾ ਸ਼ਹਿਰ ਹੈ, ਇਹ ਮਹਿੰਗਾ ਇਲਾਕਾ ਕਿਉਂਕਿ ਇਹ ਪਾਰਲੀਮੈਂਟ ਦੇ ਪਾਰਲੀਮੈਂਟ ਸਭ ਤੋਂ ਵੀਆਈਪੀ ਇਲਾਕਾ। ਸੋ ਆਹ ਦੇਖ ਲਓ ਪਾਰਲੀਮੈਂਟ ਦੇ ਆ, ਇੱਥੋਂ ਹੀ ਤੁਹਾਡੀ ਕਿਸਮਤ ਘੜੀ ਜਾਂਦੀ ਹੈ ਕਿਉਂਕਿ ਸਾਡੇ ਪਿੰਡ ਵਾਲੇ ਸੋਚਦੇ ਆ ਵੀ ਕਦੋਂ ਕੈਨੇਡਾ ਪਹੁੰਚ ਗਏ, ਕਦੋਂ ਜਿਹੜਾ ਹੈਗਾ ਆਹ ਰੈੱਡ ਲੀਫ ਨਾਲ ਇੱਕ ਫੋਟੋਆਂ ਖਿਚਾਵਾਂਗੇ ਬਾਬਿਓ। ਲਓ ਜੀ, ਖਿੱਚੋ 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 ਖਿੱਚੋ। ਕਾਹਦੇ ਵਾਸਤੇ ਤੁਸੀਂ ਕਾਹਦੇ ਵਾਸਤੇ ਪਿੱਛੇ ਰਹਿਣਾ ਜਦੋਂ ਸਾਰਾ ਪਿੰਡ ਆ ਗਿਆ। ਲੈ ਅੱਗ ਲੱਗੀ ਪਈ ਪਾਣੀ ਨੂੰ, ਪਾਣੀ ਨੂੰ ਤਾਂ ਅੱਗ ਲੱਗੀ ਪਈ ਦੇਖ ਕੇ ਦੇਖੋ ਕੋਟਲੀ ਵਾਲਾ ਇਦਾਂ ਸਮਝਾ ਰਿਹਾ ਜਿਵੇਂ ਇਹ ਨਹੀਂ ਲਾਈ ਹੋਵੇ, ਪਰ ਨਹੀਂ, ਇਹ ਸਾਰਾ ਸਾਰਾ ਪਹਿਲਾਂ ਗੱਲ ਸ਼ਾਂਤੀ ਦਿਖਾਉਣੇ ਆ। ਪਰ ਇਦੋਂ ਬਾਅਦ ਮੈਂ ਥੋੜਾ ਜਿਹਾ ਆਸੇ-ਪਾਸੇ ਜਿਹੜਾ ਸੜਕਾਂ ਤੇ ਨਿਕਲਿਆ, ਮੈਂ ਕਿਹਾ ਆਸੇ-ਪਾਸੇ ਵੀ ਜਿਹੜਾ ਵਿਊ ਦਿਖਾਇਆ ਜਾਵੇ। ਹਜੇ ਮੈਨੂੰ ਲੱਗਦਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਮੈਨੂੰ ਲੱਗਦਾ ਤਾਂ ਕਰਕੇ। ਪਰ ਇੱਧਰ ਓ ਹੋ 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 ਹੋ, ਇੱਥੇ ਵੀ ਧਰਨਾ, ਇੱਥੇ ਵੀ ਧਰਨਾ, ਪਰ ਹਰ ਥਾਂ ਤੇ ਧਰਨਾ ਚੱਲੀ ਜਾਂਦਾ। ਪਰ ਆਹ ਬੰਦੇ ਨੇ ਜੋ ਕੀਤਾ ਦੁਨੀਆ ਵਾਸਤੇ ਮਿਸਾਲ ਆ, ਕਿਉਂਕਿ ਇਹਨੂੰ ਕੈਂਸਰ ਹੋ ਗਿਆ ਸੀਗਾ ਤੇ ਇਹਨੇ ਕੈਂਸਰ ਤੋਂ ਬਾਅਦ ਇਹਦੀ ਲੱਤ ਕੱਟਣੀ ਪੈ ਗਈ ਤੇ ਇਹਨੇ ਅਮਰੀਕਾ ਤੋਂ ਲੈ ਕੇ ਕੈਨੇਡਾ ਤੱਕ ਦੌੜ ਲਾਈ ਤੇ ਬਹੁਤ ਸਾਰਾ ਪੈਸਾ ਇਕੱਠਾ ਕਰਕੇ ਜਿਹੜਾ ਹੈ ਕੈਂਸਰ ਦੇ ਇਲਾਜ ਵਾਸਤੇ ਦਿੱਤਾ। ਆਹ ਬੀਬੀ ਦਾ ਬਹੁਤ ਦੇਣਾ, ਇਹਨੇ ਵੀ ਬਹੁਤ ਜਿਹੜਾ ਹੈਗਾ ਯੋਗਦਾਨ ਪਾਇਆ ਤੇ ਕੋਟਲੀ ਨੂੰ ਨਾ ਪਤਾ ਹੁੰਦੇ ਵੀ ਇਹਨੇ ਬਹੁਤ ਕੁਝ ਸਮਝਾਤਾ, ਕਿਉਂਕਿ ਫੇਸਬੁੱਕ ਦਾ ਦਾ ਅਸਰ ਹੁੰਦਾ ਕਿ ਚਾਹੇ ਪਤਾ ਨਾ ਹੋਵੇ ਪਰ ਬੋਲਦੇ ਰਹਿਣਾ। ਕੇਨ ਸਾਹਿਬ ਕੀ ਦੇਖ ਰਹੇ ਆ? ਕੇਨ ਸਾਹਿਬ ਨੇ ਮੈਨੂੰ ਲੱਗਦਾ ਮੈਨੂੰ ਲੱਗਦਾ ਡੀਲ ਕਰ ਲਈ ਆ ਪਿਛਲੇ ਧਰਨੇ ਵਾਲੇ ਨਾਲ ਕਿ ਆਪਾਂ ਤੁਹਾਨੂੰ ਉਗਰਾਹਾਂ ਦੀਆਂ ਚਾਰ ਟਰਾਲੀਆਂ, ਸਿੱਧੂਪੁਰ ਦੀਆਂ ਪੰਜ ਟਰਾਲੀਆਂ, ਉਹ ਤੋਂ ਬਿਨਾਂ ਸਾਰੀਆਂ ਯੂਨੀਅਨਾਂ ਤੋਂ ਦੋ ਦੋ ਟਰਾਲੀਆਂ ਲੈ ਕੇ ਦੇ ਦਿਆਂਗੇ ਕਿਉਂਕਿ ਤੁਹਾਡਾ ਸਟਰੈਂਥ ਘੱਟ ਆ। ਤੇ ਮੈਂ ਵੀ ਆਇਆ ਹਾਂ ਬਾਹਾਂ ਹਿਲਾਉਂਦਾ ਫਿਰਦਾ ਜਿਵੇਂ ਮੈਨੂੰ ਲੱਗਦਾ ਕੈਨੇਡਾ ਮੈਥੋਂ ਹੀ ਚੱਲਦਾ ਹੋਵੇ ਹਨਾ। ਆ ਗੋਰਾ ਮੇਰੇ ਕੰਨੀ ਘੂਰ ਘੂਰ ਕੇ ਚੱਕਦਾ, ਇਹ ਕੀ ਗੱਲ ਹੋ ਗਈ? ਕਹਿੰਦਾ ਕੋਟਲੀ ਸਾਹਮਣੇ ਜੇਸੀਬੀ ਲੱਗੀ ਹੈ, ਮੈਨੂੰ ਲੱਗਦਾ ਹਜੇ ਪਾਰਲੀਮੈਂਟ ਦਾ ਕੰਮ ਚੱਲ ਰਿਹਾ, ਪਰ ਬੱਲੇ ਬੱਲੇ ਬੱਲੇ, ਆਹ ਕੀ ਚੀਜ਼ ਹੋ ਗਿਆ? ਇਹ ਤਾਂ ਗੋਰੇ ਗੋਰੇ ਆਏ ਬੈਠੇ ਵੀ ਜਿਵੇਂ ਇੱਥੇ ਕੋਈ ਸਿਕਿਉਰਿਟੀ ਨਹੀਂ। ਚੱਲ ਕੋਈ ਗੱਲ ਨਹੀਂ, ਪਰ ਆਹ ਜਿਹੜੀਆਂ ਚੀਜ਼ਾਂ ਨਾ ਮੈਨੂੰ ਹੈਰਾਨ ਕਰਦੀਆਂ। ਤੇ ਮੈਂ ਕੇਨ ਬਾਈ ਨਾਲ ਗੱਲ ਕੀਤੀ, ਕੇਨ ਬਾਈ ਅੱਗ ਕਿਉਂ ਲੱਗੀ? ਉਹ ਕਹਿੰਦਾ ਇਹ ਨੈਚੁਰਲ ਹੈ। ਮੈਂ ਕਿਹਾ ਨਹੀਂ ਨਹੀਂ, ਜਿੱਥੇ ਸਾਡੇ ਵਾਲੇ ਆ ਗਏ ਤੇ ਮੱਥਾ ਨਾ ਟੇਕਣ, ਇਹ ਕਿਵੇਂ ਹੋ ਸਕਦਾ? ਦੇਖੋ ਰਾਸ਼ੀਆਂ ਰਾਸ਼ੀਆਂ, ਸਿੱਧਾ ਰੁਪਈਆ ਸਿੱਧਾ ਰੁਪਈਆ, ਓਹੋ ਇੱਕ ਦੋ ਤਿੰਨ, ਮੈਨੂੰ ਦੇਖ ਕੇ ਪੰਦਰਾਂ ਵੀਹ ਨੇ ਹੋਰ ਮੱਥਾ ਟੇਕਤਾ। ਇਹੀ ਤਾਂ ਸਾਡਾ ਪਤਾ ਲੱਗਦਾ ਨਾ ਕਿ ਅਸੀਂ ਚਾਹੇ ਚੰਦ ਤੇ ਪਹੁੰਚ ਜਾਈਏ ਪਰ ਅਸੀਂ ਮੱਥਾ ਟੇਕਣੋਂ ਹਟਦੇ ਨਹੀਂਗੇ ਤੇ ਸਾਹਮਣੇ ਵਾਲ ਨੂੰ ਕੋਈ ਫਰਕ ਹੀ ਨਹੀਂ ਪੈਂਦਾ। ਆ ਕਈ ਸਕੂਲਾਂ ਦੇ ਟੂਰ ਆਏ ਆ, ਉਹ ਆਪਦੇ ਬੈਠੇ ਤੇ ਅਸੀਂ ਅੱਗ ਤੇ ਚਰਚਾ ਕਰ ਰਹੇ ਹਾਂ ਕਿ ਅੱਗ ਲੱਗੀ ਕਿਉਂ। ਇਹਦੇ ਵਾਸਤੇ ਵੀਡੀਓ ਬਣਾਈ ਹੈ ਕੋਟਲੀ ਵਾਲੇ ਨੇ, ਉਹ ਤੁਹਾਨੂੰ ਦੱਸਾਂਗੇ ਵੀ ਜਿਹੜਾ ਹੈਗਾ ਪਾਣੀ ਨੂੰ ਅੱਗ ਲੱਗੀ ਕਿਵੇਂ ਆ। ਪਰ ਆਪਾਂ ਆਪਦਾ ਰੁਪਈਆ ਜਿਹੜਾ ਹੈਗਾ ਇੱਥੇ ਸਿੱਟ ਚੁੱਕੇ ਆ, ਮੱਥਾ ਮੁੱਥਾ ਟੇਕਤਾ, ਨਾਲ ਰਾਸ਼ੀਆਂ ਰੂਸ਼ੀਆਂ ਦੇਖ ਲਿਆ, ਕਿਉਂਕਿ ਅੱਜ ਕੱਲ ਆਪਣੀ ਰਾਸ਼ੀ ਕੁੰਭ ਆ ਤੇ ਕੁੰਭ ਮਾੜੀ ਚਲੀ ਜਾਂਦੀ ਹੈ ਕਹਿੰਦੇ। ਪਰ ਗੱਲਬਾਤ ਹੁਣ ਖਤਮ ਹੋਈ ਹੈ ਤੇ ਮੈਂ ਦੇਖੋ ਕਿੰਨਾ ਸੋਹਣਾ ਤਾਂ ਲੱਗਦਾ, ਪਰ ਪੀਤਲ ਹੱਥ ਯਾਦ ਆ ਗਈ ਕਿਉਂਕਿ ਜਿਹੜੇ ਟੈਟੂ ਜਿਹੜੇ ਸਿਰ ਤੇ ਪਵਾਈ ਫਿਰਦਾ ਨਾ ਚੋਬਰ ਤੇ ਨਾਲ। ਮੈਂ ਕਿਹਾ ਕੇਨ ਸਾਹਿਬ ਹੁਣ ਆਪਾਂ ਚੱਲ ਗਏ ਥੋੜਾ ਜਿਹਾ, ਮੈਂ ਕਿਹਾ ਬਾਈ ਤੋਂ ਡਰ ਵੀ ਲੱਗਦਾ, ਮੈਂ ਕਿਹਾ ਚੱਲ ਚੱਲ ਗਏ ਬਾਈ, ਜਦੋਂ ਕਹੀ ਦਿੱਤਾ ਹੁਣ ਚੱਲ ਗਏ ਹਨਾ, ਇਦੋਂ ਪਹਿਲਾਂ ਕਿ ਹੋਰ ਬੇਇੱਜ਼ਤੀ ਕਰਾਵਾਂਗੇ, ਆਓ ਚੱਲ ਗਏ। ਤੇ ਬਰਾੜ ਸਾਹਿਬ ਨੇ ਬਣਾਈ ਅੱਜ ਸਾਰੀ ਵੀਡੀਓ ਤੇ ਮੁੰਡਾ।